ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. Bathinda ਦੀ ਭਾਗੂ ਰੋਡ ਚੌੜੀਕਰਨ ਦੇ ਸੰਬੰਧ ਵਿੱਚ ਨਗਰ ਨਿਗਮ ਵੱਲੋਂ ਦੁਕਾਨਦਾਰਾਂ ਨੂੰ ਨੋਟਿਸ ਕੱਢੇ ਗਏ ਤੇ ਜਿਹੜੀਆਂ ਦੁਕਾਨਾਂ ਬੰਦ ਸੀ ਤੇ ਉਹਨਾਂ ਦੇ ਬਾਹਰ ਨੋਟਿਸ ਚਿਪਕਾਏ ਗਏ, ਜਿਸ ਦੇ ਸੰਬੰਧ ਵਿੱਚ ਲੋਕ ਦੁਕਾਨਦਾਰਾਂ ਦੇ ਵਿੱਚ ਰੋਸ ਪਾਇਆ ਗਿਆ ਅਤੇ ਲੋਕਾਂ ਨੇ ਇਹ ਵੀ ਕਿਹਾ ਗਿਆ ਕਿ ਸੜਕ ਚੌੜੀ ਕਰਨ ਦੀ ਜ਼ਰੂਰਤ ਨਹੀਂ ਹੈ, ਇਸ ਦੇ ਪੈਰਲਲ ਹੀ ਪਾ ਪਾਵਰ ਹਾਊਸ ਰੋਡ ਬਹੁਤ ਚੌੜੀ ਹੈ, ਜਿੱਥੇ ਕਿ ਰਿਹਾਇਸ਼ੀ ਏਰੀਆ ਨਹੀਂ ਹੈ, ਬਹੁਤ ਘੱਟ ਹੈ ਅਤੇ ਉੱਥੋਂ ਦੇ ਵਹੀਕਲ ਕੱਢੇ ਜਾ ਸਕਦੇ ਹਨ। ਪਰ ਕੀ ਹੈ, ਸੱਤ ਦਿਨ ਦਾ ਨਗਰ ਨਿਗਮ ਵੱਲੋਂ ਜਿਹੜਾ ਉਹਨਾਂ ਨੂੰ ਨੋਟਿਸ ਦਿੱਤਾ ਗਿਆ ਕਿ ਆਪਦੇ ਆਪਦੇ ਕਾਗਜ਼ਾਤ ਉੱਥੇ ਨਗਰ ਨਿਗਮ ਦੇ ਵਿੱਚ ਸਬਮਿਟ ਕਰਨ ਕੀਤੇ ਜਾਣ ਅਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਕੀਤੀ ਜਾਵੇਗੀ, ਉਸ ਤੋਂ ਬਾਅਦ ਕਾਰਵਾਈ ਹੋਵੇਗੀ। ਇਸ ਸੰਬੰਧ ਵਿੱਚ ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਗਿਆ ਕਿ ਦੁਕਾਨਦਾਰਾਂ ਨੇ ਕਿਹਾ ਕਿ ਅਗਰ ਸੜਕ ਚੌੜੀ ਹੁੰਦੀ ਹੈ ਤਾਂ ਉਹਨਾਂ ਦੇ ਰੁਜ਼ਗਾਰ ਖਤਮ ਹੋ ਜਾਣਗੇ, ਦੁਕਾਨਾਂ ਦੇ ਉੱਤੇ ਜਿਹੜੇ ਮੁਲਾਜ਼ਮ ਲੱਗੇ ਹੋਏ ਨੇ ਉਹ ਵੀ ਬੇਰੁਜ਼ਗਾਰ ਹੋ ਜਾਣਗੇ। ਇਸ ਸੰਬੰਧ ਵਿੱਚ ਲੋਕਾਂ ਦੇ ਵਿੱਚ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਮੈਂ ਦਵਿੰਦਰ ਸ਼ਰਮਾ ਏਟੀਬੀ ਜੀ, ਨਗਰ ਨਿਗਮ ਬਠਿੰਡਾ। ਠੀਕ ਹੈ, ਅੱਜ ਅਸੀਂ ਭਾਗੂ ਰੋਡ ਤੇ ਆਏ ਆ। ਇਹ ਜਨਰਲ ਹਾਊਸ ਦਾ ਮਤਾ ਪਿਆ ਸੀ ਕਿ ਸੜਕ ਨੂੰ ਚਾਲੀ ਫੁੱਟ ਤੋਂ ਸੱਠ ਫੁੱਟ ਚੌੜਾ ਕਰਨਾ। ਉਹਦੇ ਵਾਸਤੇ ਅਸੀਂ ਦੁਕਾਨਦਾਰਾਂ ਨੂੰ ਇੱਕ ਵਾਰੀ ਆਪਣੇ ਡਾਕੂਮੈਂਟਸ ਦਿਖਾਉਣ ਵਾਸਤੇ ਲੈਟਰਸ ਭੇਜ ਰਹੇ ਹਾਂ, ਨੋਟਿਸ ਦੇ ਰਹੇ ਹਾਂ ਕਿ ਆਪਣੇ ਆਪਣੇ ਜਿਹਦੇ ਕੋਲ ਜੋ ਡਾਕੂਮੈਂਟਸ ਆ ਉਹ ਦਿਖਾ ਦੇਣ ਨਗਰ ਨਿਗਮ ਦੇ ਵਿੱਚ ਸੱਤ ਦਿਨਾਂ ਦੇ ਅੰਦਰ ਅੰਦਰ। ਉਸ ਤੋਂ ਬਾਅਦ ਫਿਰ ਅਗਲੀ ਕਾਰਵਾਈ ਕਰਾਂਗੇ ਅਸੀਂ ਵੀ ਕਿੱਦਾਂ ਸੜਕ ਇਹਦਾ ਚੌੜੀ ਕਰਨ ਦਾ ਆਪਾਂ ਨੇ ਪ੍ਰਪੋਜ਼ਲ ਬਣਾਉਣਾ। ਠੀਕ ਹੈ।
ਦੁਕਾਨਦਾਰ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਨਹੀਂ, ਹੁਣ ਤਾਂ ਅਸੀਂ ਰਿਟਨ 'ਚ ਹੀ ਲੈਟਰ ਦੇ ਰਹੇ ਹਾਂ, ਇਹਨਾਂ ਨੂੰ ਨੋਟਿਸ ਦੇ ਰਹੇ ਹਾਂ, ਉਹਦਾ ਜਵਾਬ ਆਏਗਾ, ਫਿਰ ਉਹਦੇ ਹਿਸਾਬ ਨਾਲ ਆਪਾਂ ਅੱਗੇ ਚੱਲਾਂਗੇ।
ਨਹੀਂ, ਕੋਈ ਦੁਕਾਨਦਾਰਾਂ ਦਾ ਰਿਪਲਾਈ ਆਇਆ ਹੋ ਤੁਸੀਂ ਮੌਕੇ ਤੇ?
ਨਹੀਂ, ਅਸੀਂ ਤਾਂ ਅੱਜ ਪਹਿਲੀ ਵਾਰੀ ਆਏ ਹਾਂ, ਅੱਜ ਤੱਕ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਨੋਟਸ ਕਿਹਦੇ ਕਿਹਦੇ ਕੱਢੇ ਆ ਸਰ ਇਹਨਾਂ ਨੂੰ?
ਨੋਟਿਸ ਸਾਰੀ ਰੋਡ ਤੇ, ਸਾਰੀ ਭਾਗੂ ਰੋਡ ਤੇ ਜੀ, ਸਾਰਿਆਂ ਨੂੰ, ਸਾਰਿਆਂ ਨੂੰ ਜੀ।
ਸਰ, ਇਹ ਕਿੰਨੇ ਫੁੱਟ ਚੌੜੀ ਹੋਣੀ ਹੈ ਸਰ?
ਸੱਠ ਫੁੱਟ ਚੌੜੀ ਹੋਣੀ ਹੈ ਜੀ, ਸੱਠ ਫੁੱਟ ਚੌੜੀ ਵਾਸਤੇ।
ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਦੀਪ ਮਿੱਤਲ ਹੈ ਜੀ।
ਹਾਂਜੀ।
ਮੇਰੀ ਮੈਡੀਸਨ ਦੀ ਸ਼ਾਪ ਹੈ। ਸਤਾਈ ਸਾਲਾਂ ਤੋਂ ਇੱਥੇ ਮੈਂ ਬਿਜ਼ਨਸ ਕਰ ਰਿਹਾ ਆਪਦਾ। ਇਹਨਾਂ ਨਗਰ ਨਿਗਮ ਨੇ ਸਾਨੂੰ ਸਾਰਾ ਨੋਟਿਸ ਦੇ ਰਿਹਾ ਵੀ ਇਹ ਰੋਡ ਨੂੰ ਸੱਠ ਫੁੱਟ ਕੀਤਾ ਜਾਵੇ।
ਹਾਂਜੀ।
ਅਸੀਂ ਅਸੀਂ ਇਹਦੀ ਪੂਰਨ ਤਰ੍ਹਾਂ ਨਾਲ ਵਿਰੋਧਤਾ ਕਰਦੇ ਹਾਂ। ਇਹ ਤਾਂ ਸਾਰੇ ਦੁਕਾਨਦਾਰ ਸਾਰੇ ਦੁਕਾਨਦਾਰ ਉੱਜੜ ਜਾਣਗੇ, ਸਾਰੇ ਦੁਕਾਨਾਂ ਖਤਮ ਹੋ ਜਾਣਗੀਆਂ। ਹੁਣ ਇਹਦਾ ਦੱਸੋ ਕੀ ਮਸਲਾ ਹੱਲ ਕਰੀਏ? ਇਹ ਪ੍ਰਸ਼ਾਸਨ ਕਹਿੰਦਾ, ਨਗਰ ਨਿਗਮ ਕਹਿੰਦਾ ਵੀ ਇੱਥੇ ਰੋਡ ਤੇ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੈ। ਵੀ ਟ੍ਰੈਫਿਕ ਦਾ ਹੱਲ ਕਿਵੇਂ ਕਰੀਏ ਦੱਸੋ ਤੁਸੀਂ? ਇਹ ਟ੍ਰੈਫਿਕ ਦਾ ਹੱਲ ਇਹਨਾਂ ਨੇ ਕਰਨਾ, ਅਸੀਂ ਤਾਂ ਨਹੀਂ ਕਰਨਾ। ਹੁਣ ਇਹ ਤਾਂ ਹੈ ਨਹੀਂ ਲੋਕਾਂ ਦੇ ਮਕਾਨ ਦੁਕਾਨਾਂ ਢਾਹ ਦਿਓ ਤੇ ਟ੍ਰੈਫਿਕ ਦਾ ਹੱਲ ਹੋ ਜਾਊਗਾ।
ਅਗਰ ਸੱਠ ਫੁੱਟ ਹੁੰਦੀ ਹੈ, ਤੁਹਾਡਾ ਕਿੰਨਾ ਹਿੱਸਾ ਜਾਏਗਾ ਦੁਕਾਨ ਦਾ ਜਗ੍ਹਾ?
ਸਾਰੀ ਦੁਕਾਨਦਾਰੀ ਖਤਮ, ਸਾਰੀ ਦੁਕਾਨ ਖਤਮ ਹੁੰਦੀ ਜਮਾਂ।
ਅੱਛਾ।
ਸਾਡੇ ਕੋਲ ਮੇਰੀ ਦੁਕਾਨ ਵੀਹ ਫੁੱਟ ਚੌੜੀ ਹੈ ਸਰ, ਮੇਰੇ ਕੋਲ ਪੰਜ ਫੁੱਟ ਜਗ੍ਹਾ ਰਹਿ ਜੂਗੀ। ਦੱਸੋ ਮੈਂ ਦੁਕਾਨਦਾਰੀ ਕਿੱਥੋਂ ਚਲਾਵਾਂਗਾ? ਜਵਾਕ ਕਿੱਥੋਂ ਪਾਲਾਂਗੇ ਅਸੀਂ ਆਪਦੇ? ਰੋਟੀ ਕਿੱਥੋਂ ਖਾਵਾਂਗੇ ਅਸੀਂ? ਸਾਨੂੰ ਤੀਹ ਦੀ ਸਾਰੀ ਉਮਰ ਸਾਡੀ ਇੱਥੇ ਟੱਪ ਗਈ ਬੈਠਿਆਂ ਦੀ। ਦੱਸੋ ਅਸੀਂ ਕੀ ਕਰਾਂਗੇ, ਦੱਸੋ ਮੈਨੂੰ।
ਓਕੇ, ਹਾਂਜੀ, ਤੁਹਾਡਾ ਸਰ ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਿੰਸ ਹੈ ਜੀ।
ਹਾਂਜੀ।
ਭਾਗੂ ਰੋਡ ਤੇ ਆਲਰੇਡੀ ਅਸੀਂ ਬਾਰਾਂ ਤੇਰਾਂ ਸਾਲਾਂ ਤੋਂ ਦੁਕਾਨਦਾਰੀ ਚਲਾ ਰਹੇ ਹਾਂ।
ਕਿਸ ਦੁਕਾਨ ਦਾ ਕੀ ਨਾਮ ਹੈ ਆਪਣੀ?
Prince telecom.
ਅੱਛਾ ਜੀ।
ਸਾਡਾ ਤਾਂ ਇਹੀ ਗੱਲ ਕਹਿਣਾ ਜੀ ਵੀ ਟ੍ਰੈਫਿਕ ਦੀ ਸਮੱਸਿਆ ਸੜਕ ਚੌੜੀ ਕਰਕੇ ਨਹੀਂ ਸੋਲਵ ਹੁੰਦੀ।
ਹੂੰ
ਟ੍ਰੈਫਿਕ ਦੀ ਸਮੱਸਿਆ ਤਾਂ ਆਲਰੇਡੀ ਸੋਲਵ ਹੀ ਹੈ। ਬਾਕੀ ਜੇ ਆਪਾਂ ਗੱਲ ਕਰੀਏ ਸੜਕਾਂ ਚੌੜੀਆਂ ਕਰਨਾ, ਉਹਦੇ ਹਿਸਾਬ ਨਾਲ ਤਾਂ ਸਾਰੇ ਬਠਿੰਡੇ ਦੀਆਂ ਸੜਕਾਂ ਚੌੜੀਆਂ ਕਰਨ ਵਾਲੀਆਂ। ਆਪਾਂ ਕਿਲਾ ਸਾਹਿਬ ਨੂੰ ਜਾਂਦੇ ਆ, ਉੱਥੇ ਬਹੁਤ ਘੱਟ ਰਸਤਾ ਹੈ, ਗੁਰਪੁਰਬ ਵੇਲੇ ਲੱਖਾਂ ਬੰਦਾ ਆਉਂਦਾ ਹੈ, ਠੀਕ ਹੈ ਨਾ? ਉਹ ਚੀਜ਼ਾਂ ਮਸਲੇ ਹੱਲ ਨਹੀਂ ਹੁੰਦੇ।
ਸੜਕਾਂ ਚੌੜੀਆਂ ਕਰਕੇ ਟ੍ਰੈਫਿਕ ਵੱਧਦੇ ਹੈ, ਘਟਦੇ ਨਹੀਂ ਹੈਗੇ।
ਹੂੰ ਹੂੰ
ਠੀਕ ਹੈ। ਬਾਕੀ ਦੂਜੀ ਗੱਲ ਕਰੀਏ, ਭਾਗੂ ਰੋਡ ਦੇ ਪੈਰਲਲ ਪਾਵਰ ਹਾਊਸ ਰੋਡ ਹੈਗੀ ਹੈ, ਜਿਹੜੀ ਆਲਰੇਡੀ ਰਿਹਾਇਸ਼ੀ ਏਰੀਆ ਉੱਥੇ ਖਤਮ ਹੋ ਚੁੱਕਿਆ ਹੈ, ਪੂਰੀ ਚੌੜੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਚੌੜੀ ਪੂਰੀ ਹੈ।
ਤਾਂ ਵੀ ਉਸ ਨੂੰ ਕਿਉਂ ਨਹੀਂ ਯੂਜ਼ ਕੀਤਾ ਜਾਂਦਾ ਜਿਹੜੀ ਆਲਰੇਡੀ ਬਣੀ ਹੋਈ ਹੈ? ਇਹਦੇ ਤੇ ਕਿਉਂ ਪੈਸਾ ਬਰਬਾਦ ਕੀਤਾ ਜਾ ਰਿਹਾ? ਕਿਉਂ ਲੋਕਾਂ ਦੀਆਂ ਦੁਕਾਨਾਂਦਾਰੀ ਦੁਕਾਨਦਾਰੀਆਂ ਖਰਾ- ਖਤਮ ਕੀਤੀਆਂ ਜਾ ਰਹੀਆਂ? ਦੁਕਾਨਦਾਰੀਆਂ ਖਤਮ ਕਰਨਾ ਸਰਕਾਰ ਦਾ ਕੰਮ ਨਹੀਂ ਹੈਗਾ, ਰੋਜ਼ਗਾਰ ਪੈਦਾ ਕਰਨਾ ਸਰਕਾਰ ਦਾ ਕੰਮ ਹੈ। ਦੁਕਾਨਦਾਰੀ ਖਤਮ, ਦੋ ਸੌ ਕ- ਦੋ ਸੌ ਦੁਕਾਨਦਾਰ ਹੈ, ਇੱਕ ਕਰੇ ਪੰਜ ਪੰਜ ਬੰਦਾ, ਇੱਕ ਹਜ਼ਾਰ ਬੰਦਾ ਬੇਰੋਜ਼ਗਾਰ ਹੋ ਗਿਆ। ਇੱਕ ਹਜ਼ਾਰ ਬੰਦਾ ਦੋ ਸੌ ਦੁਕਾਨ ਨਾਲ ਬੇਰੋਜ਼ਗਾਰ ਹੋ ਰਿਹਾ। ਉਹਨਾਂ ਦੇ ਘਰ ਕਿਵੇਂ ਤੁਰਨਗੇ? ਖਰਚੇ ਵਰਚੇ ਖਰਚੇ ਤਾਂ ਅਸਮਾਨ ਤੇ ਚ- ਜਾ ਚੁੱਕੇ ਨੇ, ਇਨਕਮਾਂ ਸਰਕਾਰ ਬੰਦ ਕਰਵਾਈ ਜਾਂਦੀ ਹੈ। ਇਹ ਗੱਲਾਂ, ਇਸ ਗੱਲ ਤੇ ਧਿਆਨ ਦਿੱਤਾ ਜਾਵੇ। ਇਸ ਸੜਕ ਦੇ ਚੌੜੀ ਕਰਨ ਵਾਸਤੇ ਵੀ ਨਾ ਵੀ ਇਹਨੂੰ ਚੌੜੀ ਨਾ ਕੀਤਾ ਜਾਵੇ, ਇਸ ਚੀਜ਼ ਦੇ ਉੱਤੇ ਵਿ- ਵਿਚਾਰ ਕੀਤਾ ਜਾਵੇ।
ਸਰ, ਹੁਣ-
ਲੋਕਾਂ ਦੇ ਪੱਖ ਵੀ ਦੇਖੇ ਜਾਣ ਜਿਹੜੇ ਦੁਕਾਨਦਾਰ ਆਲਰੇਡੀ ਬੈਠੇ ਆ ਉੱਥੇ।
ਸਰ, ਹੁਣ ਕਿੰਨੇ ਫੁੱਟ ਹੈਗੀ ਹੈ? ਜੇ ਸੱਠ ਫੁੱਟ ਹੁੰਦੀ, ਤੁਹਾਡੀ ਦੁਕਾਨ ਕਿੰਨਾ ਹਿੱਸਾ ਆ ਜਾਏਗਾ ਜੀ ਵਿੱਚ?
ਸਾਨੂੰ ਤਾਂ ਇਹ ਨਹੀਂ ਪਤਾ ਹੁਣ ਕਿੰਨੀ ਚੌੜੀ ਹੈ ਜੀ ਤੇ ਕਿੰਨੀ ਹੋਰ ਆ ਜੂਗੀ, ਪਰ ਸਾਨੂੰ ਇਹ ਪਤਾ ਵੀ ਸਾਡੀਆਂ ਦੁਕਾਨਦਾਰੀਆਂ ਖਤਮ ਹੋ ਜਾਣਗੀਆਂ।
ਹੂੰ ਹੂੰ
ਸਾਨੂੰ ਚੌੜੀ ਨਾ ਚੌੜੀ ਦਾ ਕੋਈ ਮਸਲਾ ਨਹੀਂ, ਸਾਡੀਆਂ ਦੁਕਾਨਦਾਰੀਆਂ ਨਾ ਖਤਮ ਕੀਤੀਆਂ ਜਾਣ। ਕੋਈ ਇਸੇ ਚੀਜ਼ ਦੇ ਉੱਤੇ ਜੋ ਕੋਈ ਬਾਹਰ ਸਮਾਨ ਹੈ ਉਹਨੂੰ ਥੋੜਾ ਅੰਦਰ ਕਰਵਾ ਦਿੱਤਾ ਜਾਵੇ, ਕੋਈ ਗੱਡੀਆਂ ਖੜਦੀਆਂ, ਕੋਈ ਟ੍ਰੈਫਿਕ ਪੁਲਿਸ ਲਗਾ ਕੇ ਉਹਨੂੰ ਉਸ ਚੀਜ਼ ਦਾ ਹ- ਮਸਲਾ ਹੱਲ ਕੀਤਾ ਜਾ ਸਕਦਾ ਹੈ। ਇਹ ਥੋੜਾ ਮਸਲਾ ਹੈਗਾ ਵੀ ਉਹਨੂੰ ਢਾਹ ਦਿਓ। ਬਹੁਤ ਹਰੇਕ ਚੀਜ਼ ਦੇ ਬਹੁਤ ਅਲਟਰਨੇਟ ਹੁੰਦੇ ਆ, ਉਸ ਚੀਜ਼ ਨੂੰ ਉਸ ਤਰ੍ਹਾਂ ਸੋਲਵ ਕੀਤਾ ਜਾ ਸਕਦਾ ਹੈ।
ਓਕੇ, ਕੋਈ ਤੁਹਾਡੇ ਵਕਫ ਹੈਗਾ, ਤੁਹਾਡਾ ਜੋ ਗਰੁੱਪ ਹੈਗਾ, ਕਿਸੇ ਸੀਨੀਅਰ ਅਧਿਕਾਰੀ ਨੂੰ ਮਿਲਿਆ ਹੈਗਾ?
ਅੱਜ ਅੱਜ ਨੋਟਸ ਪਤਾ ਲੱਗਿਆ ਵੀ ਹੁਣ ਨੋਟਸ ਵੰਡੇ ਜਾ ਰਹੇ ਆ। ਇਸ ਤੋਂ ਬਾਅਦ ਸਾਨੂੰ ਹਜੇ ਆਇਆ ਨਹੀਂ, ਮਤਲਬ ਸਟਾਰਟ ਹੋਇਆ ਇਸੇ ਥਾਂ ਤੇ ਜਿੱਥੇ ਅਸੀਂ ਖੜੇ ਆ, ਭਾਗੂ ਰੋਡ ਦੀ ਕਾਰਨਰ ਤੇ ਖੜੇ ਆ, ਇੱਥੋਂ ਨੋਟਸ ਦੇਣੇ ਜਾਰੀ ਹੋਏ ਆ।
ਅੱਜ ਆਇਆ ਤੁਹਾਨੂੰ ਨੋਟਿਸ ਸਰ? ਹੂੰ ਹੂੰ
ਤਾਂ ਹੁਣ ਅਸੀਂ ਵੱਡੇ ਅਧਿਕਾਰੀਆਂ ਨਾਲ ਵੀ ਮਿਲਾਂਗੇ। ਸਾ- ਅਸੀਂ ਤਾਂ ਬੇਨਤੀ ਕਰ ਸਕਦੇ ਆ, ਜ਼ੋਰ ਕੋਈ ਨਹੀਂ, ਧਰਨੇ ਲਾ ਸਕਦੇ ਆ, ਆਪਦਾ ਪੱਖ ਰੱਖ ਸਕਦੇ ਆ। ਬਾਕੀ ਸੋਚਣਾ ਤਾਂ ਵੱਡੇ ਅਧਿਕਾਰੀਆਂ ਨਹੀਂ ਹੈ। ਹੁਣ ਉਹ ਦੇਖਦੇ ਆ ਵੀ ਵੱਡੇ ਘਰਾਣਿਆਂ ਵੱਲ ਜਾਂਦੇ ਆ ਕਿ ਛੋਟੇ ਦੁਕਾਨਦਾਰਾਂ ਕੰਨੀ ਜਾਂਦੇ ਆ।
ਸਰ, ਮਾਲ ਰੋਡ ਦੇ ਉੱਤੇ ਇੱਕ ਪਾਰਕਿੰਗ ਬਣਾਈ ਗਈ ਹੈ, ਕੋਈ ਇਹ ਜੀ ਜਗ੍ਹਾ ਇੱਥੇ ਹੈਗੀ ਜਿੱਥੇ ਪਾਰਕਿੰਗ ਬਣਾਈ ਜਾ ਸਕੇ?
ਨਹੀਂ ਜੀ, ਇਹੋ ਜੀ ਕੋਈ ਜਗ੍ਹਾ ਨਹੀਂ। ਬਾਕੀ ਇਹ ਇੰਨਾ ਟ੍ਰੈਫਿਕ ਹੀ ਨਹੀਂ ਹੈਗਾ ਜੀ, ਮਤਲਬ ਉਸ ਚੀਜ਼ ਦਾ ਕੋਈ ਮਸਲਾ ਹੈ ਹੀ ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਹੁਣ ਵੀ ਚੱਲੀ ਜਾਂਦਾ।
ਟ੍ਰੈਫਿਕ ਚੱਲੀ ਜਾਂਦਾ ਹੈ। ਜੇ ਆਪਾਂ ਇਹਨੂੰ ਚੌੜੀ ਕਰਦੇ ਆ, ਬੱਚੇ ਵੀ ਆਉਣਗੇ।
ਆ ਜਾਓ ਅੱਗੇ। ਤੁਹਾਡਾ ਨਾਮ ਨਾਮ ਦੱਸੋ ਸਰ ਪਹਿਲਾਂ।
ਮੇਰਾ ਨਾਮ ਜਗਜੋਤ ਸਿੰਘ ਹੈ ਜੀ।
ਤੁਹਾਡੀ ਦੁਕਾਨ ਹੈਗੀ ਕੋਈ ਇੱਥੇ?
ਹਾਂਜੀ, ਮੇਰੀ ਦੁਕਾਨ।
ਕਿਸ ਕਿਸ ਨਾਮ?
ਸਿੰਘ ਮੋਬਾਈਲ ਹੱਬ ਤੇ ਮੇਰੀ।
ਸਿੰਘ ਮੋਬਾਈਲ ਦੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਸਰ?
ਇੱਥੇ ਮੈਂ ਕਹਿੰਦਾ ਜੀ, ਇੱਥੇ ਸਿਰਫ ਟ੍ਰੈਫਿਕ ਦੀ ਨਾ ਮੈਨੇਜਮੈਂਟ ਦੀ ਕਮੀ ਹੈ। ਇੱਥੇ ਜਦੋਂ ਇੱਕ ਦੋ ਗੱਡੀਆਂ ਆਸੇ-ਪਾਸੇ ਲੱਗ ਜਾਂਦੇ, ਉਦੋਂ ਹੀ ਟ੍ਰੈਫਿਕ ਰੁਕਦਾ ਹੈ।
ਹਾਂਜੀ।
ਜਾਂ ਤਾਂ ਇਹ ਹੈ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਟ੍ਰੈਫਿਕ ਨੂੰ ਮੈਨੇਜ ਕਰ ਲੇ ਕਿਸੇ ਹਿਸਾਬ ਨਾਲ।
ਕਿ ਟ੍ਰੈਫਿਕ ਪੁਲਿਸ ਵਾਲਾ ਕੋਈ ਇੱਥੇ?
ਨਹੀਂ, ਇੱਥੇ ਕੋਈ ਨਹੀਂ ਹੈਗਾ ਜੀ। ਇੱਥੇ ਦੋ ਗੱਡੀਆਂ ਜੇ ਆਸੇ-ਪਾਸੇ ਲੱਗ ਜਾਣ, ਜਾਮ ਲੱਗ ਜਾਂਦਾ।
ਹਾਂਜੀ।
ਮਤਲਬ ਸਭ ਤੋਂ ਵੱਡਾ ਮੇਨ ਰੋਲ ਹੈ ਵੀ ਟ੍ਰੈਫਿਕ ਇੱਥੇ ਮੈਨੇਜ ਨਹੀਂ ਹੋ ਰਿਹਾ।
ਹਾਂਜੀ।
ਬਾਕੀ ਜਿਹੜੀ ਗੱਲ ਹੈ, ਛੋਟਾ ਦੁਕਾਨਦਾਰ ਬਿਲਕੁਲ ਖਤਮ ਹੋ ਜਾਊਗਾ ਜੀ। ਜੇ ਛੋਟੀਆਂ ਦੁਕਾਨਾਂ ਖਤਮ ਹੋ ਗਈਆਂ, ਉਸ ਤੋਂ ਬਾਅਦ ਜੇ ਰੋਡ ਟੁੱਟਦਾ ਵੀ ਹੈ ਤਾਂ ਵੱਡੇ ਮਾਲ ਬਣਨਗੇ ਜਾਂ ਵੱਡੀਆਂ ਦੁਕਾਨਾਂ ਬਣਨਗੀਆਂ, ਫਿਰ ਛੋਟੇ ਦੁਕਾਨਦਾਰ ਦੀ ਤਾਂ ਫਿਰ ਗੱਲ ਹੀ ਕਿਹਨੇ ਸੁਣਨੀ ਹੈ? ਠੀਕ ਹੈ ਨਾ? ਜੇ ਅਗਲਾ ਕੋਈ ਤੋੜ ਕੇ ਦੁਬਾਰਾ ਬਣਾਊਗਾ ਤਾਂ ਵੱਡਾ ਸ਼ੋਰੂਮ ਬਣਾਊਗਾ, ਫਿਰ ਛੋਟੇ ਦੁਕਾਨਦਾਰ ਸਿੱਧਾ ਸਾਰਾ ਖਤਮ ਹੈ।
ਓਕੇ, ਹੁਣ ਮੇਨ ਮੰਗ ਕੀ ਹੈਗੀ ਤੁਹਾਡੀ ਸਰ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ।
ਇੱਕ ਵਾਰੀ ਜੋ ਹੈਗਾ ਕਿ ਲਾਈਵ ਦੇਖ ਰਹੇ ਸਾਹਿਬ, ਪੂਰਾ ਬਠਿੰਡਾ ਲਾਈਵ ਦੇਖ ਰਿਹਾ ਹੈਗਾ।
ਭਾਗੂ ਰੋਡ ਦੇ ਨੱਬੇ ਪਰਸੈਂਟ ਕਿਰਾਏਦਾਰ ਹੈ ਜੀ ਦੁਕਾਨਦਾਰ।
ਹਾਂਜੀ।
ਉਹਨਾਂ ਨੂੰ ਕੁਝ ਮਾਲਕ ਜਿਹੜੇ ਹੈਗੇ ਆ ਸ਼ਰਾਰਤ ਕਰਕੇ ਉਹ ਬਰਬਾਦ ਕਰਨਾ ਚਾਹੁੰਦੇ ਨੇ।
ਵੀ ਸਾਡੀਆਂ ਦੁਕਾਨਾਂ ਖਾਲੀ ਹੋ ਜਾਣਾ ਤੇ ਚੋਰੀ ਨਾਲ ਕੋਈ ਖਾਲੀ ਹੋ ਗਿਆ, ਕੋਈ ਮਸਲਾ ਹੱਲ ਨਹੀਂ ਹੁੰਦਾ।
ਹਾਂਜੀ।
ਜਿਵੇਂ ਇਹ ਇੱਕ ਬਹਾਨਾ ਬਣਾ ਲਿਆ ਟ੍ਰੈਫਿਕ ਦਾ।
ਹਾਂਜੀ।
ਟ੍ਰੈਫਿਕ ਨਹੀਂ ਇੰਨਾ ਹੈਗਾ ਜਿੰਨਾ ਦਾ ਇਹ ਕਹਿ ਰਹੇ ਨੇ ਸਾਰੇ।
ਹਾਂਜੀ।
ਬਹੁਤ ਜਗ੍ਹਾ ਖੁੱਲੀ ਹੈ। ਇਹ ਜਿਵੇਂ ਅਸੀਂ ਦੱਸਦੇ ਹਾਂ ਵੀ ਕੋਈ ਟ੍ਰੈਫਿਕ ਇੰਚਾਰਜ ਲਾਇਆ ਜਾਵੇ, ਜੇ ਕੋਈ ਗੱਡੀ ਖੜਦੀ ਹੈ ਉਹਨੂੰ ਪਰੇ ਕੀਤਾ ਜਾਵੇ।
ਹਾਂਜੀ।
ਤੇ ਟ੍ਰੈਫਿਕ ਬਿਲਕੁਲ ਕਦੀ ਬੰਦ ਹੋ ਹੀ ਨਹੀਂ ਸਕਦਾ, ਜਾਮ ਹੋ ਹੀ ਨਹੀਂ ਸਕਦਾ ਜੀ।
ਸਰ, ਨਗਰ ਨਿਗਮ ਦੇ ਜੋ ਅਧਿਕਾਰੀ ਹੈ, ਤੁਸੀਂ ਕਦੋਂ ਮਿਲਣ ਜਾ ਰਹੇ ਹੋ? ਕੋਈ ਪ੍ਰੋਗਰਾਮ ਬਣਾਇਆ ਤੁਹਾਡਾ?
ਅਸੀਂ ਹੁਣ ਸਾਨੂੰ ਪਤਾ ਲੱਗਿਆ, ਹੁਣ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਜਾਵਾਂਗੇ। ਅੱਜ ਨਹੀਂ ਤਾਂ ਕੱਲ ਸਵੇਰੇ ਮਿਲਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਇਹ ਇਹ ਇੱਕ ਨਾ ਭਾਗੂ ਰੋਡ ਦੀ ਸੜਕ ਨਹੀਂ ਸੀਗੀ ਜੀ, ਇਹ ਇੱਕ ਸੱਤ ਫੁੱਟੀ ਪਈ ਹੈ, ਭਾਗੂ ਪਿੰਡ ਨੂੰ ਜਾਂਦੀ ਸੀ।
ਅੱਛਾ ਜੀ।
ਅੱਜ ਤੋਂ ਦੋ ਹਜ਼ਾਰ ਚੌਦਾਂ ਚ ਵੀ ਇਹੀ ਰੌਲਾ ਪਿਆ ਸੀ।
ਹਾਂ।
ਉਦੋਂ ਵੀ ਸਾਨੂੰ ਲਿਖਤੀ ਰੂਪ ਚ ਮਿਲ ਗਿਆ ਸੀਗਾ ਵੀ ਇਹ ਸੜਕ ਐਂ ਹੀ ਰਹੂਗੀ, ਇਹ ਚੌੜੀ ਨਹੀਂ ਕੀਤੀ ਜਾਊਗੀ। ਹੁਣ ਫੇਰ ਮਸਲਾ ਚੱਕ ਲਿਆ ਜੀ ਇੱਕਦਮ।
ਓਕੇ, ਸੋ ਤੁਹਾਨੂੰ ਦੱਸ ਦਈਏ ਜੀ, ਇਸ ਵਕਤ ਅਸੀਂ ਮੌਜੂਦ ਹੈ ਜੀ ਬਠਿੰਡਾ ਦੇ ਭਾਗੂ ਰੋਡ ਤੇ, ਜਿੱਥੇ ਦੁਕਾਨਦਾਰ ਇਕੱਠੇ ਹੋਏ ਤੁਸੀਂ ਦੇਖ ਸਕਦੇ ਹੋਗੇ, ਅ, ਜਿਨ੍ਹਾਂ ਨੇ ਕਿਹਾ ਕਿ ਜੋ ਸੜਕ ਹੈਗੀ ਹੈ ਚੌੜੀ ਨਾ ਕੀਤੀ ਜਾਵੇ, ਕਿਉਂਕਿ ਅਗਰ ਉਹ ਕਰਦੇ ਹਨ ਸਾਡੀ ਦੁਕਾਨਾਂ ਜੋ ਹੈਗੀ ਹੈ ਪੰਜ ਪੰਜ ਫੁੱਟ, ਦਸ ਦਸ ਫੁੱਟ ਹੀ ਰਹਿ ਜਾਣਗੇ। ਉਸ ਤੋਂ ਬਾਅਦ ਸਾਡਾ ਕੰਮ ਬਿਲਕੁਲ ਖਤਮ ਹੋ ਜਾਏਗਾ ਤੇ ਨੱਬੇ ਪਰਸੈਂਟ ਜੋ ਹਨ ਦੁਕਾਨਦਾਰ ਕਿਰਾਏ ਤੇ ਹਨ ਤੇ ਸੈਕਿੰਡ ਜੇ ਇਹਨਾਂ ਦਾ ਲੱਗੇ ਥੱਲੇ ਇੰਪਲਾਈਜ਼ ਵੀ ਕੰਮ ਕਰ ਰਹੇ ਹਨ, ਜੇਕਰ ਇਹਨਾਂ ਦਾ ਕੰਮ ਖਤਮ ਹੁੰਦਾ ਤਾਂ ਕਾਫੀ ਲੋਕਾਂ ਦੀਆਂ ਨੌਕਰੀਆਂ ਵੀ ਜਾਣਗੀਆਂ। ਤਾਂ ਇਸ ਕਰਕੇ ਕੋਈ ਹੋਰ ਰਸਤਾ ਲੱਭਿਆ ਜਾਵੇ। ਜਦੋਂ ਨੋਟਿਸ ਮਿਲਦੇ ਹਨ, ਉਹ ਕਹਿ ਰਹੇ ਕਿ ਅਸੀਂ ਗਰੁੱਪ ਇਕੱਠਾ ਹੋ ਕੇ ਨਗਰ ਨਿਗਮ ਤੇ ਜੋ ਸੀਨੀਅਰ ਅਧਿਕਾਰੀ ਹਨ, ਜੋ ਇੱਥੋਂ ਦੇ ਮੇਅਰ ਸਾਹਿਬ ਆ, ਉਹਨਾਂ ਨੂੰ ਮਿਲਾਂਗੇ ਤੇ ਕੋਸ਼ਿਸ਼ ਕਰਾਂਗੇ ਕੋਈ ਅਲਟਰਨੇਟਿਵ ਰਸਤਾ ਜੋ ਹੈਗਾ ਹੈ, ਉਹ ਨਿਕਲ ਆਵੇ, ਤਾਂ ਕਿ ਜੋ ਲੋਕਾਂ ਦਾ ਰੋਜ਼ਗਾਰ ਵੀ ਨਾ ਖਤਮ ਹੋਵੇ ਤੇ ਜੋ ਟ੍ਰੈਫਿਕ ਸਮੱਸਿਆ ਹੈ ਉਹਦਾ ਹੱਲ ਹੋ ਸਕੇ।